ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਉਨੱਤੀ ਤਰੀਕ ਰਾਤ ਦੀ ਗੱਲ ਆ, ਕੱਲ ਦੀ, ਠੀਕ ਆ। ਮੇਰੀ ਗੱਡੀ ਦੇ ਨਾ ਸ਼ੀਸ਼ੇ ਆ ਦੇਖੋ, ਫਰੰਟ ਸ਼ੀਸ਼ਾ, ਫੋਟੋ ਪਾਉਣ ਨਾਲ ਮੈਂ ਵੀਡੀਓ ਪਾ ਦੂੰਗਾ, ਠੀਕ ਆ। ਇਹ ਉਨੱਤੀ ਤਰੀਕ ਦੀ ਰਾਤ ਦੀ ਗੱਲ ਆ ਵੀਰੇ, ਕੱਲ ਰਾਤ ਦੀ। ਮੈਂ ਬਠਿੰਡੇ ਤੋਂ ਪਠਾਨਕੋਟ ਜਾਈ ਜਾਂਦਾ ਸੀ, ਰਸਤੇ ਵਿੱਚ ਹਰੀਕੇ ਪੱਤਣ ਜਿਹੜਾ ਦਰਿਆ ਵਾਲਾ ਪੁਲ ਆ, ਦਰਿਆ ਵਾਲੇ ਪੁਲ ਤੇ ਨਾਕੇ ਪਾਰ ਕਰਕੇ ਨਾ ਪੁਲਿਸ ਦੇ, ਤੇ ਪੰਜ ਸੌ ਮੀਟਰ ਅੱਗੇ ਗੱਡੀ ਗਈ ਨਹੀਂ, ਤੇ ਕੱਟ ਪੈਂਦਾ ਰਸਤੇ ਦੇ ਵਿੱਚ, ਵਿਚਾਲੇ ਕੱਟ ਆ ਫੋਰ ਲਾਈਨ ਤੇ। ਉਹ ਕੱਟ ਤੇ ਕਾਰ ਖੜੀ ਸੀ, ਛੇ ਸੱਤ ਬੰਦੇ ਸੀ ਕਾਰ ਦੇ ਵਿੱਚ। ਜਿੱਦਾਂ ਹੀ ਘੋੜਾ ਟੱਪਿਆ, ਉਹਨਾਂ ਨੇ ਅੱਗੇ ਕਾਰ ਲਾ ਲਈ। ਮੇਰੇ ਮਨ ਚ ਆਏ ਵੀ ਆਪਾਂ ਕਿਹੜਾ ਸਾਈਡ ਦਬਾਈ ਆ ਨਾ, ਅੱਗੇ ਲਾ ਕੇ ਸਾਈਡ ਦਬਾਉਣ ਲੱਗ ਗਏ, ਬ੍ਰੇਕਾਂ ਮਾਰਨ ਲੱਗ ਗਏ, ਜਮਾਂ ਘੋੜਾ ਬਈ, ਗੱਡੀ ਉਹ ਲੋਡ ਸੀ, ਇੱਟਾਂ ਦੀ ਭਰੀ ਸੀ ਸੀ ਠੀਕ ਆ। ਬ੍ਰੇਕਾਂ ਮਰਾ ਮਰਾ ਕੇ ਜਮਾਂ ਗੱਡੀ ਹੌਲੀ ਕਰਾਤੀ। ਉੱਥੇ ਮੂਹਰੇ ਚੜ੍ਹਾਈ ਜੀ ਪੈਂਦੀ ਆ ਥੋੜੀ ਜਿਹੀ, ਗੁਰਦੁਆਰਾ ਸਾਹਿਬ ਕੋਲੇ ਥੋੜੀ ਜਿਹੀ ਚੜ੍ਹਾਈ ਪੈਂਦੀ ਆ। ਜਿੱਦਾਂ ਹੀ ਗੱਡੀ ਡਾਊਨ ਹੋਈ ਤੇ ਇੱਕ ਦੋ ਨੰਬਰ ਗੱਡੀ ਗੇਅਰ 'ਚ ਆ ਗਈ। ਉਹਨਾਂ ਦੇ ਬੰਦੇ ਬਿਠਾ ਰੱਖੇ ਬਾਈ ਰੋਡ ਦੇ ਵਿਚਾਲੇ ਝਾੜੀਆਂ ਦੇ ਵਿੱਚ ਰਾਤ ਨੂੰ, ਠੀਕ ਆ। ਜਿੱਦਾਂ ਹੀ ਗੱਡੀ ਬਾਈ ਹੌਲੀ ਹੋਈ ਤੇ ਪੱਥਰ ਖਾਨਾ ਸ਼ੁਰੂ ਕਰਤਾ, ਸੀਸਾ ਭੰਨਤਾ ਬਾਈ ਸਾਰਾ। ਤੇ ਜੇ ਮੰਨ ਕੇ ਚੱਲੋ ਕਲੱਚ ਛੱਡ ਕੇ ਨਾ ਗੱਡੀ ਟੱਸ ਭੰਨ ਭੰਨ ਕੇ, ਜਿਹੜਾ ਹਲਫ ਤੋਂ ਗੇਅਰ ਲੱਗਿਆ ਬਾਈ, ਉਹ ਗੇਅਰ ਲਾ ਕੇ ਕੇਰਾਂ ਗੱਡੀ ਖਿੱਚ ਲਈ ਬਸ, ਜਦੋਂ ਪੱਥਰ ਵਰਨੇ ਸ਼ੁਰੂ ਹੋ ਗਏ, ਠੀਕ ਆ। ਇਧਰੋਂ ਬੰਦੇ ਉੱਠ ਖੜੇ, ਰੋ ਫੁੱਟਪਾਥ ਦੇ ਵਿਚਾਲੇ ਬੰਦੇ ਉੱਠ ਖੜੇ, ਠੀਕ ਆ। ਤੇ ਉਦੋਂ ਬਾਅਦ ਚ ਜਿਵੇਂ ਗੱਡੀ ਟੱਸ ਭੰਨ ਭੰਨ ਕੇ ਤੁਰ ਪਈ ਤੁਰ ਪਈ, ਰੱਬ ਦੀ ਕਿਸਮਤ ਚੰਗੀ ਤਾਂ ਬਚ ਗਏ ਬਈ। ਤੇ ਆਪਦਾ ਦੇਖ ਕੇ ਸਾਰੇ ਭਰਾ, ਠੀਕ ਆ, ਇੱਕ ਸੌ ਬਾਰਾਂ ਦੇ ਕਾਲ ਕੀਤੀ। ਪਹਿਲਾਂ ਅੱਧਾ ਘੰਟਾ ਪੂਰੀ ਉਹਨਾਂ ਨੂੰ ਖਬਰ ਸੁਣਾਈ ਵੀ ਕੀ ਗੱਲ ਆ, ਕੀ ਬਾਤ ਆ, ਠੀਕ ਆ, ਕਿੱਥੇ ਖੜਾ, ਸਾਰੀ ਲੋਕੇਸ਼ਨ ਭੇਜੀ, ਠੀਕ ਆ। ਉਦੋਂ ਬਾਅਦ ਉਹ ਕਹਿੰਦੇ ਥਾਣੇ 'ਚੋਂ ਫੋਨ ਆਉਂਦਾ, ਹਰੀਕੇ ਥਾਣੇ 'ਚੋਂ ਫੋਨ ਆਇਆ ਵੀ ਥਾਣਾ ਕਿਹੜਾ ਨੇੜੇ ਲੱਗਦਾ, ਥਾਣੇ ਦੇ ਮੁਨਸ਼ੀ ਦਾ ਫੋਨ ਆਇਆ, ਸਾਰੀ ਕਹਾਣੀ ਉਹਨੂੰ ਬਾਈ ਦੁਬਾਰੇ ਫੇਰ ਦੱਸੀ। ਘੰਟਾ ਐ ਹੋ ਗਿਆ, ਸਾਢੇ ਨੌ ਵਜੇ ਦੀ ਗੱਲ, ਗਿਆਰਾਂ ਵਜੇ ਇਹ ਕੰਮ ਹੋਇਆ, ਠੀਕ ਆ। ਸਾਢੇ ਨੌ ਵਜੇ ਇਹ ਕੰਮ ਹੋਇਆ, ਗਿਆਰਾਂ ਵਜੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਲਾਇਆ। ਕਹਿੰਦੇ ਵੀ ਸਾਡੇ ਇੱਕ ਸੌ ਬਾਰਾਂ ਵਾਲੀ ਗੱਡੀ ਰੇਡ ਤੇ ਗਈ ਵੀ ਆ, ਜਦੋਂ ਆ ਜੂਗੀ ਦੋ ਢਾਈ ਘੰਟੇ ਤੱਕ ਤੁਹਾਡੇ ਕੋਲੇ ਪਹੁੰਚ ਜੂ। ਵੀ ਉਹਨੇ ਚ ਅਗਲਾ ਚਾਹੇ ਮੈਨੂੰ ਮਾਰ ਜੇ ਯਾਰ। ਆਹ ਹਾਲਾਤ ਨੇ ਆਪਣੇ ਪੰਜਾਬ ਦੇ ਬਈ ਯਾਰ। ਬਾਕੀ ਮੇਰਾ ਭਰਾ ਕੋਈ ਵੀ ਦੇਖ ਕੇ, ਉਦੋਂ ਬਾਅਦ ਚ ਵੀ ਕਈ ਕੱਡ- ਕਈ ਕਿਤੋਂ ਇੱਕ ਦੋ ਗੱਡੀਆਂ ਦੇ ਹੋਟਲ ਵਾਲਾ ਦੱਸਦਾ ਸੀ ਆਂਡੇ ਮਾਰੇ ਆ ਬਾਈ, ਆਂਡੇ ਮਾਰਿਆਂ ਦਾ ਮੇਰਾ ਭਰਾ ਕੋਈ ਵਾਈਪਰ ਨਾ ਚਲਾਇਓ, ਇਹ ਧਿਆਨ ਰੱਖਿਓ ਮੇਰਾ ਬਾਈ ਬਣ ਕੇ ਜ਼ਰੂਰ ਯਾਰ।